Jagmohan
ਬਾਪੂ ਇੱਥੇ ਕਮਾਲ ਕਰ Very good. Present. Present. Total matter present.
ਪ੍ਰਧਾਨ ਜੀ ਦੀ ਆਗਿਆ ਨਾਲ ਮੈਂ ਦੋ ਗੱਲਾਂ ਹੀ ਕਰਨੀਆਂ ਨੇ।
We have Singh.
ਜਦੋਂ ਇਹ ਵਿਚਾਰ ਚਰਚਾ ਸ਼ੁਰੂ ਹੋਈ ਹੈ, ਇਹਦੇ ਵਿੱਚ ਇੱਕ ਹੋਰ ਐਂਗਲ ਆ ਜਿਹੜਾ ਵਿਚਾਰਿਆ ਜਾ ਸਕਦਾ, ਡਾਕਟਰ ਗਰੇਵਾਲ ਸਾਹਿਬ ਨੂੰ ਬੜਾ ਇੰਟਰਸਟਿੰਗ ਲੱਗ ਸਕਦਾ, ਕਿ ਹਰ ਫਾਰਮ ਜਿਹੜੀ ਹੈ ਉਹਦਾ ਇੱਕ ਆਪਣਾ ਜੈਂਡਰ ਬੇਸ ਵੀ ਹੈ। ਯਾਨੀ ਮੈਡੀਵਲ ਫਾਰਮ ਜਿੰਨੀਆਂ ਸਾਡੀਆਂ ਨੇ, ਜੇ ਉਸ ਨੂੰ ਜੈਂਡਰ ਸਿਧਾਂਤ ਤੋਂ ਦੇਖ ਲਿਆ ਜਾਏ ਤਾਂ ਕੁਝ ਫਾਰਮਸ ਮੈਸਕੂਲਨ ਆਈਡੀਓਲੋਜੀ ਨਾਲ ਰਿਲੇਟਡ ਨੇ, ਕੁਝ ਫੈਮਿਨਨ ਆਈਡੀਓਲੋਜੀ ਨਾਲ ਰਿਲੇਟਡ ਨੇ। ਜਦੋਂ ਇਸ ਦ੍ਰਿਸ਼ਟੀਕੋਣ ਤੋਂ ਇਸ ਜੈਪਨੀ ਫਾਰਮ ਨੂੰ ਦੇਖਿਆ ਜਾਏ ਤਾਂ ਕੁਝ ਇੰਟਰਸਟਿੰਗ ਰਿਜ਼ਲਟ ਬਣ ਸਕਦੇ ਆ। ਮੈਨੂੰ ਲੱਗਦਾ ਕਿ ਇਹਦੀ ਫਾਰਮ ਜ਼ਿਆਦਾ ਫੈਮਿਨਿਸਟ ਕਾਈਂਡ ਦੀ ਹੈ ਅਤੇ ਇਹਦਾ ਜਿਹੜਾ ਸਟਰਕਚਰ ਆ, ਇਹਦੀ ਜਿਹੜੀ ਪ੍ਰੈਜੈਂਟੇਸ਼ਨ ਆ, ਉਹਦਾ ਕਰੈਕਟਰ ਐਂਡ ਓਰੀਐਂਟੇਸ਼ਨ ਜਿਹੜੀ ਹੈ ਉਹ ਫੈਮਿਨਿਜ਼ਮ ਵੱਲ ਨੂੰ ਜ਼ਿਆਦਾ ਜਾਂਦੀ ਆ। ਇਹ ਕੋਈ ਇਹਨੂੰ ਕੋਈ ਤੁਸੀਂ ਇਸ ਤਰ੍ਹਾਂ ਨਾਲ ਇਹਦੀ ਕੋਈ ਕੰਟਰੋਵਰਸੀ ਵਾਲੀ ਗੱਲ ਕੋਈ ਨਹੀਂ, it is kind of different dimension. ਸਾਡੀ ਬੈਲਟ, ਸਾਡੀਆਂ ਵਾਰਾਂ ਨੇ, ਸਾਡੇ ਜੰਗਨਾਮੇ ਆ, ਉਹਨਾਂ ਦੇ ਵਿੱਚ ਮੈਸਕੁਲੈਨਿਟੀ ਜਿਹੜੀ ਹੈ ਰਿਫਲੈਕਟ ਹੁੰਦੀ ਹੈ ਅਤੇ ਕੁਛ ਗਜ਼ਲ ਹੈ, ਕਾਫੀ ਹੈ, ਉਹਦੇ ਵਿੱਚ ਦੂਸਰੀਆਂ ਚੀਜ਼ਾਂ ਜਿਹੜੀਆਂ ਨੇ, ਫਾਰਮ ਨੂੰ ਜੈਂਡਰ ਦੇ ਐਂਗਲ ਤੋਂ ਵੀ ਦੇਖਿਆ ਜਾ ਸਕਦਾ ਕਿ ਇਸ ਦਾ ਕੀ ਕਰੈਕਟਰ ਦੀ ਓਰੀਐਂਟੇਸ਼ਨ ਹੈ। ਦੂਸਰੀ ਗੱਲ ਜਿਹੜੀ ਮੈਨੂੰ ਇਸ ਦੇ ਵਿੱਚ ਲੱਗੀ ਕਿ ਜਿਹੜੀ ਭਾਸ਼ਾ ਇਹਦੇ ਵਿੱਚ ਇਸਤੇਮਾਲ ਹੋ ਰਹੀ ਹੈ ਉਹ ਡਿਨੋਟੇਟਿਵ ਕਰੈਕਟਰ ਦੀ ਜ਼ਿਆਦਾ ਹੈ, ਭਾਵ ਬੋਧਿਕ ਜ਼ਿਆਦਾ ਹੈ, ਭਾਵ ਉਤੇਜਿਤ ਘੱਟ ਹੈ। ਅਤੇ ਜੇ ਕਨੋਟੇਟਿਵ ਲੈਂਗੁਏਜ ਇਸ ਦੇ ਵਿੱਚ ਇਸਤੇਮਾਲ ਨਾ ਹੋਈ ਤਾਂ ਇਸ ਦਾ ਜਿਹੜਾ ਲਿਟਰੇਰੀ ਲੈਵਲ ਆ ਉਹ ਥੋੜ੍ਹਾ ਨੀਚੇ ਰਹਿ ਸਕਦਾ। ਉਸ ਨੂੰ ਪ੍ਰੀਜ਼ਰਵ ਕਰਨ ਦੇ ਲਈ ਡਿਨੋਟੇਟਿਵ ਲੈਂਗੁਏਜ ਦੀ ਥਾਂ ਦੇ ਉੱਤੇ ਕਨੋਟੇਟਿਵ ਲੈਂਗੁਏਜ ਦੇ ਵੱਲ ਸਾਨੂੰ ਜਾਣਾ ਪਏਗਾ ਅਤੇ ਇਸ ਨੂੰ ਹੋਰ ਤੀਖਣਤਾ ਦੇ ਵਿੱਚ ਸਾਨੂੰ ਪੁੱਟ ਕਰਨਾ ਪਏਗੀ ਚੀਜ਼। ਤੀਸਰੀ ਗੱਲ ਜਿਹੜੀ ਮੈਨੂੰ ਲੱਗੀ ਕਿ ਸਮਝ ਨਹੀਂ ਆਈ, ਗਰੇਵਾਲ ਸਾਹਿਬ ਸ਼ਾਇਦ ਦੱਸਣ ਇਸ ਬਾਰੇ, ਕਿ ਹਰ ਏਜ ਆਪਣੇ ਐਕਸਪੀਰੀਅੰਸ ਦੇ ਲਈ ਆਪਣੀ ਫਾਰਮਸ ਲੈ ਕੇ ਆਉਂਦੀ ਹੈ। ਮੈਡੀਵਲ ਏਜ ਨੇ ਆਪਣੇ ਐਕਸਪੀਰੀਅੰਸ ਦੇ ਲਈ ਆਪਣੀਆਂ ਫਾਰਮ ਜਨਰੇਟ ਕੀਤੀਆਂ, ਮੋਡਰਨਿਟੀ ਨੇ ਆਪਣੇ ਐਕਸਪੀਰੀਅੰਸ ਲਈ ਆਪਣੀਆਂ ਫਾਰਮ ਜਨਰੇਟ ਕੀਤੀਆਂ। ਹੁਣ ਏਜ ਦੇ ਵਿੱਚ ਐਸਾ ਸੋਸ਼ੋ ਕਲਚਰਲ ਕੀ ਪਰਿਵਰਤਨ ਆ ਗਿਆ ਕਿ ਨਵੀਆਂ ਫਾਰਮ ਜਿਹੜੀਆਂ ਨੇ ਉਹ ਸਾਨੂੰ ਜਿਹੜੀਆਂ ਅਪਣਾਉਣੀਆਂ ਪੈ ਗਈਆਂ। ਕੀ ਉਹਨਾਂ ਨਾਲ ਸੰਬੰਧ ਜੋੜਾਂਗੇ? ਕੀ ਚੇਂਜ ਆਈ ਹੈ ਏਜ ਦੀ, ਕੀ ਚੇਂਜ ਆਈ ਹੈ ਜਿਹਦੇ ਨਾਲ ਨਵੀਆਂ ਫਾਰਮ ਜਿਹੜੀਆਂ ਨੇ ਉਹਨਾਂ ਦੀ ਅਸੀਮੀਲੇਸ਼ਨ ਦੀ ਜਿਹੜੀ ਆ ਗੱਲ ਸ਼ੁਰੂ ਹੋਈ ਹੈ? Thank you very much.
Doctor Joga Singh.